ਕੁਝ ਕੁ ਸਮੇਂ ਬਾਅਦ ਬਲੈਕ ਆਊਟ ਜਿਹੜਾ ਹੋਣ ਵਾਲਾ, ਕਹਿਣ ਤੋਂ ਭਾਵ ਸਾਇਰਨ ਜਿਹੜਾ ਵੱਜਣ ਵਾਲਾ ਹੈ, ਤਾਂ ਹਨੇਰਾ ਜਿਹੜਾ ਹੋ ਜਾਏਗਾ, ਬੱਤੀ ਜਿਹੜੀ ਗੁੱਲ ਹੋ ਜਾਏਗੀ। ਤਾਂ ਕਿਹੜੇ ਸ਼ਹਿਰਾਂ ਦੇ ਵਿੱਚ ਕਿੰਨੇ ਸਮੇਂ ਲਈ ਇਹ ਸਾਇਰਨ ਹੈ ਜਿਹੜਾ ਵੱਜੂਗਾ, ਕਿੰਨਾ ਬਲੈਕ ਆਊਟ ਦਾ ਸਮਾਂ ਜਿਹੜਾ ਰੱਖਿਆ ਗਿਆ ਹੈ, ਤਾਂ ਇਹ ਜਾਣਕਾਰੀ ਜਿਹੜੀ ਆ ਚੁੱਕੀ ਹੈ ਤੇ ਤੁਸੀਂ ਵੀ ਇਸ ਜਾਣਕਾਰੀ ਨੂੰ ਸ਼ੇਅਰ ਕਰ ਦਿਓ। ਤੇ ਬਾਕੀ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਕਿਸੇ ਤਰ੍ਹਾਂ ਦਾ ਤੁਰੰਤ ਪ੍ਰਭਾਵ ਵਾਲਾ ਕੋਈ ਖਤਰਾ ਨਹੀਂ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਇਹ ਸਿਰਫ ਇੱਕ ਅਭਿਆਸ ਹੈ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਉਂਦਾ ਜੀ ਜਲੰਧਰ। ਜਲੰਧਰ ਦੇ ਵਿੱਚ ਜਿਹੜਾ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਇਹ ਸਮਾਂ ਰੱਖਿਆ ਗਿਆ ਸਾਇਰਨ ਵੱਜਣ ਦਾ। ਮੋਹਾਲੀ ਦੇ ਵਿੱਚ ਸਾਢੇ ਸੱਤ ਵਜੇ ਤੋਂ ਲੈ ਕੇ ਸੱਤ ਚਾਲੀ ਤੱਕ। ਫਿਰ ਆ ਗਿਆ ਬਠਿੰਡਾ, ਬਠਿੰਡਾ ਦੇ ਵਿੱਚ ਅੱਠ ਤੀਹ ਤੋਂ ਲੈ ਕੇ ਅੱਠ ਪੈਂਤੀ ਤੱਕ ਸਾਇਰਨ ਜਿਹੜਾ ਵੱਜਣਾ ਹੈ। ਫਿਰ ਆ ਗਿਆ ਪਠਾਨਕੋਟ, ਇਹਦੇ ਵਿੱਚ ਦਸ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਜਿਹੜਾ ਸਾਇਰਨ ਵੱਜਣਾ ਹੈ। ਫਿਰ ਆ ਗਿਆ ਜੀ ਟਾਂਡਾ, ਇਹਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਵੱਜ ਕੇ ਦਸ ਮਿੰਟ ਤੱਕ ਜਿਹੜਾ ਸਾਇਰਨ ਹੈ ਉਹ ਵੱਜੇਗਾ। ਸਾਇਰਨ ਵੀ ਕਹਿੰਦੇ ਆ, ਸਾਇਰਨ ਕਹਿ ਦਿੰਦੇ ਆ। ਤਾਂ ਨੰਗਲ, ਇਹਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਵੱਜ ਕੇ ਦਸ ਮਿੰਟਾਂ ਤੱਕ ਇਹ ਸਾਇਰਨ ਹੈ ਜਿਹੜਾ ਵੱਜਣਾ ਹੈ। ਫਿਰ ਆ ਗਿਆ ਜੀ ਫਿਰੋਜ਼ਪੁਰ, ਤਾਂ ਇਹਦੇ ਵਿੱਚ ਹੈ ਜਿਹੜਾ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਸਾਇਰਨ ਵੱਜੇਗਾ। ਫਿਰ ਆ ਗਿਆ ਜੀ ਤਰਨਤਾਰਨ, ਇਹਦੇ ਵਿੱਚ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਸਾਇਰਨ ਜਿਹੜਾ ਵੱਜੇਗਾ। ਬਰਨਾਲਾ ਆ ਗਿਆ ਜੀ, ਬਰਨਾਲੇ ਦੇ ਵਿੱਚ ਜਿਹੜਾ ਅੱਠ ਵਜੇ ਇਹ ਸਾਇਰਨ ਜਿਹੜਾ ਵੱਜਣਾ ਹੈ। ਲੁਧਿਆਣਾ ਅੱਠ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ, ਚੰਡੀਗੜ੍ਹ ਸਾਢੇ ਸੱਤ ਤੋਂ ਲੈ ਕੇ ਸੱਤ ਚਾਲੀ ਤੱਕ, ਗੁਰਦਾਸਪੁਰ ਨੌਂ ਵਜੇ ਤੋਂ ਲੈ ਕੇ ਇਹ ਜਿਹੜਾ ਇਹਦੇ ਵਿੱਚ ਸਾਢੇ ਨੌਂ ਵਜੇ ਤੱਕ ਸਾਇਰਨ ਜਿਹੜਾ ਵੱਜਣਾ ਹੈ। ਫਿਰ ਆ ਗਿਆ ਜੀ ਬਟਾਲਾ, ਬਟਾਲੇ ਦੇ ਵਿੱਚ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਸਾਇਰਨ ਦਾ ਜਿਹੜਾ ਸਮਾਂ ਉਹ ਰੱਖਿਆ ਗਿਆ। ਫਰੀਦਕੋਟ ਦੇ ਵਿੱਚ ਦਸ ਵਜੇ ਸਾਇਰਨ ਹੈ ਜਿਹੜਾ ਵੱਜਣਾ ਹੈ। ਹੁਸ਼ਿਆਰਪੁਰ ਦੇ ਵਿੱਚ ਅੱਠ ਵਜੇ ਤੋਂ ਲੈ ਕੇ ਅੱਠ ਵੱਜ ਕੇ ਦਸ ਮਿੰਟਾਂ ਤੱਕ ਇਹ ਸਾਇਰਨ ਹੈ ਜਿਹੜਾ ਉਹ ਵੱਜੇਗਾ। ਫਾਜ਼ਿਲਕਾ ਦੇ ਵਿੱਚ ਦਸ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਸਾਇਰਨ ਹੈ ਜਿਹੜਾ ਉਹ ਵੱਜੇਗਾ। ਅੰਮ੍ਰਿਤਸਰ ਦੇ ਵਿੱਚ ਸਾਢੇ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਸਾਇਰਨ ਹੈ ਜਿਹੜਾ ਵੱਜੇਗਾ। ਤਾਂ ਪੰਜਾਬ ਦੇ ਇਹ ਸ਼ਹਿਰ ਨੇ ਜਾਂ ਵੀਹ ਜ਼ਿਲ੍ਹੇ ਜਿਨ੍ਹਾਂ ਦੀ ਲਿਸਟ ਜਾਰੀ ਕੀਤੀ ਗਈ, ਇਸ ਤੋਂ ਪਹਿਲਾਂ ਵੀਡੀਓ ਵੀ ਪਾਈ ਸੀ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ Siren Alert ਹੈ ਜਿਹੜਾ ਉਹ ਵੱਖ-ਵੱਖ ਸਮੇਂ ਤੇ ਜਿਹੜਾ ਵੱਜੇਗਾ। ਤਾਂ ਤੁਹਾਨੂੰ ਰੋਡ ਦੇ ਉੱਤੇ ਆਰਮੀ ਵੀ ਅਤੇ ਹੋਰ ਗੱਡੀਆਂ ਜਿਹੜੀਆਂ ਕਾਫਲੇ ਨਾਲ ਸ਼ਾਮਲ ਹੋਣਗੀਆਂ, ਗਸ਼ਤ ਕਰਦੀਆਂ ਦਿਖਾਈ ਦੇਣਗੀਆਂ। ਸੋ ਇਹ ਇੱਕ ਅਭਿਆਸ ਹੈ, ਦੁਬਾਰੇ ਫੇਰ ਦੱਸ ਦਿੰਦੇ ਹਾਂ, ਪ੍ਰਸ਼ਾਸਨ ਦੇ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕਿਸੇ ਤਰ੍ਹਾਂ ਘਬਰਾਉਣ ਦੀ ਜਿਹੜੀ ਜ਼ਰੂਰਤ ਨਹੀਂ ਹੈ, ਕੋਈ ਵੀ ਤੁਰੰਤ ਪ੍ਰਭਾਵ ਦਾ ਇੱਥੇ ਖਤਰਾ ਜਿਹੜਾ ਹਾਲੇ ਨਹੀਂ ਹੈਗਾ ਹਾਲ ਦੀ ਘੜੀ ਦੇ ਵਿੱਚ। ਤਾਂ ਇਹ ਸਿਰਫ ਅਭਿਆਸ ਹੈ, ਇਹ ਸਾਇਰਨ ਜਿਹੜਾ ਵਜਾਇਆ ਜਾਏਗਾ।